ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ Sukhbir badal ਦੇ ਪਰਿਵਾਰ ਦੇ ਵਿੱਚ ਖਤਰੇ ਦੀ ਘੰਟੀ ਜਿਹੜੀ ਹੈ ਉਹ ਵੱਜ ਚੁੱਕੀ ਹੈ। ਖਤਰਾ Sukhbir badal ਦੀ ਕੁਰਸੀ ਉੱਤੇ ਪੂਰੀ ਤਰ੍ਹਾਂ ਹਾਵੀ ਹੋ ਚੁੱਕਿਆ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਖਤਰਾ ਪੂਰੀ ਤਰ੍ਹਾਂ ਮੰਡਰਾ ਰਿਹਾ ਹੈ। ਇੱਕ ਪਾਸੇ ਵੱਡੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਚਾਹੇ ਵਿਰਸਾ ਸਿੰਘ ਵਲਟੋਹਾ ਹੋਵੇ। ਆਖਰਕਾਰ ਵਿਰਸਾ ਸਿੰਘ ਵਲਟੋਹਾ ਨੇ ਐਡਾ ਵੱਡਾ ਬਿਆਨ ਕਿਉਂ ਦਿੱਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਉੱਤੇ ਭਾਰਤੀ ਜਨਤਾ ਪਾਰਟੀ ਅਤੇ RSS ਦਾ ਦਬਾਅ ਹੈ, ਇਸ ਲਈ ਸਖਤ ਫੈਸਲਾ ਆਵੇਗਾ Sukhbir badal ਦੇ ਖਿਲਾਫ। ਜੇਕਰ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ, ਉਹਨਾਂ ਨੇ ਵੀ ਮੌਕੇ ਤੇ ਐਕਸ਼ਨ ਲਿਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਵਿਰਸਾ ਸਿੰਘ ਵਲਟੋਹਾ ਨੂੰ ਕੱਢਣ ਦੇ ਆਦੇਸ਼ ਦਿੱਤੇ ਗਏ। ਇਸ ਤੋਂ ਪਹਿਲਾਂ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਕਾਰਵਾਈ ਕਰੇ, ਸਮਾਂ ਸੀ 10 ਘੰਟਿਆਂ ਦਾ, ਇੱਧਰ 2 ਘੰਟਿਆਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ ਆਪਣੇ ਆਪ ਹੀ ਅਸਤੀਫਾ ਦੇ ਦਿੱਤਾ। ਜੇ ਇਸੇ ਤਰ੍ਹਾਂ ਰਵੱਈਆ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ, ਤਾਂ ਫਿਰ ਜਿਹੜਾ ਹੈ ਝਟਕਾ ਲੱਗੇਗਾ ਬੜਾ ਵੱਡਾ Sukhbir badal, Sukhbir badal ਦੀ ਪ੍ਰਧਾਨਗੀ ਵਾਲੀ ਕੁਰਸੀ ਅਤੇ Sukhbir badal ਦੇ ਪਰਿਵਾਰ ਨੂੰ। ਪੰਥ ਵਿੱਚੋਂ ਛੇਕਿਆ ਵੀ ਜਾ ਸਕਦਾ ਹੈ, ਸ਼੍ਰੋਮਣੀ ਅਕਾਲੀ ਦਲ ਤੋਂ ਉਹਦੇ ਕੋਲੋਂ ਅਸਤੀਫਾ ਵੀ ਜਿਹੜਾ ਲਿਆ ਜਾ ਸਕਦਾ ਹੈ, ਕਿਉਂਕਿ ਜਿਹੜੇ ਸਿਆਸੀ ਮਾਹਿਰ ਨੇ ਉਹ ਇਹ ਗੱਲ ਕਹਿ ਰਹੇ ਨੇ, ਜੇਕਰ ਸਿਆਸਤ ਤੋਂ ਦੂਰ ਹੋ ਜਾਂਦੇ ਨੇ ਬਾਦਲ ਅਤੇ ਬਾਦਲ ਪਰਿਵਾਰ, ਤੇ ਸ਼੍ਰੋਮਣੀ ਅਕਾਲੀ ਦਲ ਫਿਰ ਆਪਣੀ ਲੀਹ ਉੱਪਰ ਆ ਜਾਵੇਗਾ, ਕਿਉਂਕਿ ਖੇਤਰੀ ਪਲੱਸ ਪੰਥਕ ਪਾਰਟੀ ਨੂੰ ਪੰਜਾਬ ਵਾਸਤੇ ਬਚਾਉਣਾ ਬਹੁਤ ਜ਼ਰੂਰੀ ਹੈ। ਇਹ ਗੱਲ ਸਿਆਸੀ ਬੁੱਧੀਜੀਵੀ ਤਾਂ ਕਹਿ ਰਹੇ ਨੇ, ਭਾਰਤੀ ਜਨਤਾ ਪਾਰਟੀ ਵਾਲੇ ਵੀ ਕਹਿ ਰਹੇ ਨੇ, ਕਾਂਗਰਸ ਵਾਲੇ ਵੀ ਕਹਿ ਰਹੇ ਨੇ ਅਤੇ ਆਮ ਆਦਮੀ ਪਾਰਟੀ ਵਾਲੇ ਵੀ ਕਹਿ ਰਹੇ ਨੇ। ਚਾਹੇ ਉਹਨਾਂ ਦੇ ਆਪਸ ਵਿੱਚ ਮਤਭੇਦ ਨੇ, ਲੇਕਿਨ ਸਾਰਿਆਂ ਨੂੰ ਪਤਾ ਹੈ ਕਿ ਜੇਕਰ ਪੰਥਕ ਅਤੇ ਦੂਸਰੇ ਪਾਸੇ ਖੇਤਰੀ ਪਾਰਟੀ ਜੇ ਪੰਜਾਬ ਦੇ ਵਿੱਚ ਮਜ਼ਬੂਤ ਹੋਵੇਗੀ, ਜੇਕਰ ਹੁਣ Sukhbir badal ਫਿਰ ਦੁਬਾਰਾ ਪ੍ਰਧਾਨਗੀ ਤੇ ਆ ਜਾਂਦੇ ਨੇ, ਬੈਠ ਜਾਂਦੇ ਨੇ, ਤਾਂ ਫਿਰ ਕੀ ਹੋਵੇਗਾ? ਪੰਥਕ ਪਾਰਟੀ ਜਿਹੜੀ ਹੈ ਉਹ ਖੇਰੂ ਮੇਰੂ ਹੋ ਜਾਵੇਗੀ, ਉਹ ਸਕੈਟਰਡ ਹੋ ਜਾਵੇਗੀ। ਉਹਨੂੰ ਸੰਭਾਲਣਾ ਪੰਥਕ ਲੋਕਾਂ ਵਾਸਤੇ ਵੀ ਬੜਾ ਮੁਸ਼ਕਲ ਹੋ ਜਾਵੇਗਾ, ਕਿਉਂਕਿ ਪੰਥ Sukhbir badal ਨੂੰ ਜਾਂ Sukhbir badal ਦੇ ਮੂੰਹ ਨੂੰ ਵੋਟ ਨਹੀਂ ਪਾਉਣਾ ਚਾਹੁੰਦਾ।
ਬਦਲਾਵ ਦੇ ਨਾਮ ਤੇ ਪਾਈਆਂ ਗਈਆਂ, ਐਗਜ਼ਾਮਪਲ ਆਪਣੇ ਕੋਲ ਹੀ ਹੈ, ਬਦਲਾਵ ਦੇ ਨਾਮ ਤੇ ਵੋਟਾਂ ਪਾਈਆਂ ਗਈਆਂ ਆਮ ਆਦਮੀ ਪਾਰਟੀ ਨੂੰ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਹਾਲ ਹੋਇਆ? ਮਰ ਕੇ ਤਿੰਨ ਸੀਟਾਂ ਮਿਲੀਆਂ, 13-0 ਦਾ ਨਾਅਰਾ ਕਹਿੰਦੇ ਸੀ। ਇਸੇ ਤਰ੍ਹਾਂ Sukhbir badal ਤੋਂ ਕੱਲੇ ਹਿੰਦੂ ਲੋਕਾਂ ਦਾ ਨਹੀਂ, ਜਿਹੜੇ ਪੰਥਕ ਵੋਟ ਹੈ, ਉਹਨਾਂ ਦਾ ਵੀ ਮੋਹ Sukhbir badal ਤੋਂ ਭੰਗ ਹੋ ਗਿਆ ਹੈ। ਕਿਉਂਕਿ ਜੇਕਰ ਗੱਲ ਕਰੀਏ ਕੁਰਬਾਨੀਆਂ ਦੀ, ਸ਼੍ਰੋਮਣੀ ਅਕਾਲੀ ਦਲ ਦੀ ਨੀਂਹ ਯਾਨੀ ਕਿ ਕੁਰਬਾਨੀਆਂ ਦੇ ਉੱਪਰ ਰੱਖੀ ਹੋਈ ਹੈ। ਸ਼ਹੀਦਾਂ ਨੇ ਸਿਰ ਦਿੱਤੇ ਨੇ, ਕੁਰਬਾਨੀਆਂ ਦਿੱਤੀਆਂ ਨੇ, ਜੇਲ੍ਹਾਂ ਕੱਟੀਆਂ ਨੇ, ਲੇਕਿਨ ਬਾਦਲ ਪਰਿਵਾਰ ਦੀ ਕੋਈ ਕੁਰਬਾਨੀ ਨਹੀਂ ਹੈ। ਇਹ ਤਾਂ ਪਲੇ ਭਲਾਏ ਆ ਗਿਆ, ਜਿਵੇਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਚਾਂਦੀ ਦਾ ਚਮਚਾ ਲੈ ਕੇ ਪੈਦਾ ਹੋਏ ਨੇ, ਯਾਨੀ ਕਿ ਸਿਲਵਰ ਸਪੂਨ ਦੀ ਗੱਲ ਕਰਦੇ ਨੇ ਵੀ ਚੰਗੇ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਨੇ, ਇਹਨਾਂ ਨੂੰ ਕੀ ਪਤਾ ਪਰਾਲੀ ਕੀ ਹੁੰਦੀ ਹੈ, ਝੋਨਾ ਕੀ ਹੁੰਦਾ ਹੈ, ਨਰਮਾ ਕੀ ਹੁੰਦਾ ਹੈ। ਇਸੇ ਤਰ੍ਹਾਂ ਹੁਣ ਪੰਥ ਜਿਹੜਾ ਹੈ ਇਹ ਸੋਚਾਂ 'ਚ ਪਿਆ ਹੈ, ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਰਹਿੰਦੇ ਨੇ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਬੜਾ ਮੁਸ਼ਕਲ ਹੋ ਜਾਵੇਗਾ, ਚਾਹੇ ਜਿੰਨਾ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਜਾਵੇ Sukhbir badal ਦੇ ਦੁਆਰਾ। ਲੇਕਿਨ ਜੇਕਰ Sukhbir badal ਨੂੰ ਲਾਹ ਕੇ ਹੋਰ ਕਿਸੇ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ, ਤਾਂ ਫਿਰ ਜਿਹੜੀ ਪੰਥਕ ਵੋਟ ਹੈ, ਬਾਗੀ ਧੜੇ ਵਾਲੇ ਨੇ ਜਿਹੜੇ ਅਸੂਲਾਂ ਦੀ ਗੱਲ ਕਰ ਰਹੇ ਨੇ, ਭਾਵੇਂ ਇੱਧਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਵੱਲੋਂ ਦਬਾਅ ਪਾਇਆ ਗਿਆ ਹੋਵੇ, ਸਿਕੰਦਰ ਸਿੰਘ ਮਲੂਕਾ ਨੇ ਵੀ ਗੱਲ ਕਹੀ ਹੈ, ਹੋਰ ਵੀ ਸਿਆਸੀ ਲੋਕ ਕਹਿ ਰਹੇ ਨੇ ਕਿ ਬਾਗੀ ਧੜੇ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਧੜੇ ਨੂੰ ਇਕੱਠਾ ਹੋ ਜਾਣਾ ਚਾਹੀਦਾ ਹੈ। ਲੇਕਿਨ ਇਕੱਠੇ ਹੋਣਗੇ ਉਦੋਂ ਜਦੋਂ Sukhbir badal ਨੂੰ ਜਿਹੜਾ ਹੈ ਕੁਰਸੀ ਤੋਂ ਲਾਹਿਆ ਜਾਵੇਗਾ। ਇਸ ਲਈ ਬਾਦਲ ਪਰਿਵਾਰ ਉੱਤੇ ਖਤਰੇ ਦੀ ਘੰਟੀ ਜਿਹੜੀ ਹੈ ਵੱਜ ਚੁੱਕੀ ਹੈ। ਇੱਕ ਪਾਸੇ ਗੁਪਤ ਮੀਟਿੰਗਾਂ ਹੁੰਦੀਆਂ ਨੇ, ਦੂਸਰੇ ਪਾਸੇ ਬਾਗੀ ਧੜਾ ਉਹ ਵਾਰਨਿੰਗ ਦੇ ਕੇ ਆ ਜਾਂਦਾ ਹੈ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਅਸੀਂ ਤੁਹਾਡੇ ਨਾਲ ਹਾਂ, ਫੈਸਲਾ ਲਓ ਹਿੱਕ ਠੋਕ ਕੇ। ਇਸ ਲਈ ਹੁਣ ਫੈਸਲੇ ਦਾ ਲੋਕ ਇੰਤਜ਼ਾਰ ਕਰ ਰਹੇ ਨੇ। ਧੰਨਵਾਦ।